ਅੱਜ ਕੱਲ੍ਹ ਵੇਖਣ ਦੇ ਵਿੱਚ ਇਹ ਮਿਲ ਰਿਹਾ ਏ ਕਿ ਜਿਨ੍ਹਾਂ ਨੇ ਵਿਆਹ ਕਰਵਾਏ ਹੋਏ ਨੇ, ਉਹ ਕਿਤੇ ਨਾ ਕਿਤੇ ਇਹ ਸੋਚਦੇ ਰਹਿੰਦੇ ਨੇ ਕਿ ਵਿਆਹ ਕਿਉਂ ਕਰਵਾ ਲਿਆ, ਕਿੱਥੇ ਫਸ ਗਏ, ਜੋ ਸੋਚਿਆ ਸੀ, ਜਿਵੇਂ ਦੇ ਸੁਪਨੇ, ਜਿਵੇਂ ਦੀ ਇੱਕ ਖੁਸ਼ਹਾਲ ਜ਼ਿੰਦਗੀ ਆਪਣੇ ਇਮੈਜੀਨੇਸ਼ਨ ਕੀਤੀ ਸੀ, ਆਪਣੇ ਸੁਰਤ ਦੇ ਵਿੱਚ ਸੋਚੀ ਸੀ, ਉਹ ਤੇ ਕੁਝ ਵੀ ਪ੍ਰਾਪਤ ਨਹੀਂ ਹੋਇਆ ਤੇ ਉਲਟਾ ਦੁੱਖ ਹੀ ਦੁੱਖ ਝੋਲੀ ਦੇ ਵਿੱਚ ਆ ਪਏ ਨੇ। ਹੁਣ ਇਹ ਜ਼ਿੰਮੇਵਾਰੀਆਂ ਚੁੱਕਣੀਆਂ ਪੈ ਰਹੀਆਂ ਨੇ, ਹੁਣ ਇਹ ਫਰਜ਼ ਨਿਭਾਉਣੇ ਪੈ ਰਹੇ ਨੇ। ਬਹੁਤਿਆਂ ਦਾ ਵਿਆਹ ਤੋਂ ਬਾਅਦ ਵੀ ਆਪਣੇ ਪਾਰਟਨਰ ਦੇ ਨਾਲ ਰਹਿਣ ਨੂੰ ਮਨ ਨਹੀਂ ਕਰਦਾ, ਪਰ ਮਜਬੂਰੀਆਂ ਦੇ ਵੱਸ ਰਹਿ ਰਹੇ ਨੇ। ਅੱਜ ਇਹ ਕਾਰਨ ਕਿਉਂ ਬਣ ਰਹੇ ਨੇ? ਤੇ ਦੂਜਾ ਇਹਦੇ ਨਾਲ ਪ੍ਰਸ਼ਨ ਮੈਂ ਜੋੜਾਂ, ਜਿਨ੍ਹਾਂ ਨੇ ਵਿਆਹ ਨਹੀਂ ਕਰਵਾਇਆ ਉਹ ਬਹੁਤ ਖੁਸ਼ ਨੇ ਕਿ ਜਾਂ ਫਿਰ ਕੁਐਸਚਨ ਮਾਰਕ ਲਾ ਕੇ ਇੱਕ ਅਗਲੀ ਗੱਲ ਹੋਰ ਜੋੜ ਦੇਵਾਂ, ਉਹਨਾਂ ਦੇ ਕੁਆਰੇ ਰਹਿਣ ਦੇ ਕੁਝ ਕਾਰਨ ਬਣ ਗਏ ਨੇ। ਵਿਆਹ ਕਰਵਾਉਣਾ ਚਾਹੁੰਦੇ ਨੇ ਸਾਰੇ, ਪਰ ਕੁਝ ਕਾਰਨ ਅੱਜ ਇਸ ਤਰ੍ਹਾਂ ਦੇ ਬਣ ਗਏ ਨੇ ਕਿ ਕੋਈ ਵੀ ਵਿਆਹ ਕਰਵਾਉਣ ਦੇ ਲਈ ਰਾਜੀ ਨਹੀਂ ਹੋ ਰਿਹਾ। ਸੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਹੀ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਹੁਣ ਪਹਿਲੀ ਮੈਂ ਗੱਲ ਕਰਾਂ, ਜਿਨ੍ਹਾਂ ਨੇ ਵਿਆਹ ਕਰਵਾਏ ਹੋਏ ਨੇ, ਕੀ ਉਹ ਪੂਰਨ ਤੌਰ ਤੇ ਖੁਸ਼ ਨੇ? ਅੱਜ ਤੋਂ ਜਿਹੜੇ 99 ਈਸਵੀ ਦੇ ਵਿੱਚ, 1900 ਈਸਵੀ ਦੇ ਵਿੱਚ ਜਿਨ੍ਹਾਂ ਦੇ ਜਨਮ ਹੋਏ, ਉਹ ਸਮੇਂ ਦੇ ਹਾਲਾਤ ਜਾਂ ਕਹਿ ਲਈਏ ਕਿ ਸਮਝ ਕੁਝ ਵੱਖਰੀ ਤਰ੍ਹਾਂ ਦੀ ਸੀ, ਲੋਕਾਂ ਦੇ ਸੁਭਾਅ ਵੱਖਰੀ ਤਰ੍ਹਾਂ ਦੇ ਸੀ, ਰਹਿਣ ਸਹਿਣ ਵੱਖਰੇ ਤਰ੍ਹਾਂ ਦਾ ਸੀ। ਤੇ ਅੱਜ ਜੋ ਸਮਾਂ ਚੱਲ ਰਿਹਾ ਹੈ, ਪ੍ਰੈਜ਼ੈਂਟ ਜੋ ਸਮਾਂ ਚੱਲ ਰਿਹਾ ਹੈ, ਇਹ ਬਿਲਕੁਲ ਅਲੱਗ ਤਰ੍ਹਾਂ ਦਾ ਹੈ। ਹੁਣ ਜਦੋਂ ਪਹਿਲਾਂ ਸਮਿਆਂ ਦੇ ਵਿੱਚ ਵਿਆਹ ਹੁੰਦੇ ਸੀ ਤੇ ਸਾਡੀਆਂ ਜਿਹੜੀਆਂ ਮਾਵਾਂ ਨੇ ਜਾਂ ਸਾਡੇ ਜਿਹੜੇ ਅੱਜ ਫਾਦਰ ਨੇ, ਸਾਡੇ ਪਿਤਾ ਨੇ, ਉਹ ਜਿਵੇਂ ਵੀ ਮਾਤਾ ਪਿਤਾ ਜਿਸ ਲੜਕੀ ਨੂੰ ਜਾਂ ਲੜਕੇ ਨੂੰ ਜਿਸ ਦੇ ਲੜ ਲਾ ਦਿੰਦੇ ਸੀ, ਉਹ ਸਾਰੀ ਜ਼ਿੰਦਗੀ ਉਹਦੇ ਨਾਲ ਹੀ ਕੱਢ ਦਿੰਦੇ ਸੀ। ਭਾਵੇਂ ਕਿ ਕੁੱਟਾਂ ਮਾਰਾਂ ਵੀ ਪੈਂਦੀਆਂ ਸੀ, ਲੜਾਈਆਂ ਝਗੜੇ ਵੀ ਹੁੰਦੇ ਸੀ, ਤੇ ਉਹਦੇ ਵਿੱਚ ਇਹ ਵੀ ਨਹੀਂ ਸੀ ਹੁੰਦਾ ਕਿ ਜਦੋਂ ਕੋਈ ਨਿੱਕੀ ਜਿਹੀ ਲੜਾਈ ਹੋਈ, ਜਿਵੇਂ ਅੱਜ ਦੀਆਂ ਲੜਕੀਆਂ ਕਰਦੀਆਂ ਨੇ, ਕੁਝ ਕਾਰਨ ਨੇ ਅੱਜ ਦੇ ਵਿਆਹ ਸ਼ਾਦੀਆਂ ਦੇ ਵਿੱਚ ਖੁਸ਼ੀ ਨਹੀਂ ਹੈ, ਕਿ ਉਹ ਨਾਲ ਦੀ ਨਾਲ ਚੁੱਕ ਕੇ ਫੋਨ ਆਪਣੇ, ਜਿਵੇਂ ਅੱਜ ਦੀਆਂ ਲੜਕੀਆਂ ਆਪਣੀ ਮਾਂ ਨੂੰ ਕਰ ਦਿੰਦੀਆਂ ਨੇ ਕਿ ਮਾਂ ਮੇਰੇ ਨਾਲ ਇਹ ਹੋ ਗਿਆ, ਮੈਨੂੰ ਤੇ ਆ ਕੇ ਲੈ ਜਾਓ, ਮੈਂ ਨਹੀਂ ਰਹਿਣਾ ਇਸ ਘਰ ਦੇ ਵਿੱਚ। ਤਾਂ ਉਹ ਸਹਿਣਸ਼ੀਲਤਾ ਦੀ ਕਮੀ ਹੈ ਕਿ ਸਹਿਣਸ਼ੀਲਤਾ ਨਹੀਂ ਹੈਗੀ, ਅੰਦਰ ਸਹਿਜ ਨਹੀਂ ਹੈਗਾ ਕਿ ਜ਼ਿੰਦਗੀ ਨੂੰ ਬਤੀਤ ਕਰਦੇ ਹਾਂ। ਹੁਣ ਮੈਂ ਗੱਲ ਕਰਾਂ ਥੋੜ੍ਹੀ ਜਿਹੀ, ਭਰਾਵਾਂ ਦੇ ਵਿੱਚ ਵੀ ਲੜਾਈਆਂ ਹੋ ਜਾਂਦੀਆਂ ਨੇ, ਉਹ ਕਿਤੋਂ ਵਿਆਹ ਕੇ ਥੋੜ੍ਹਾ ਆਏ ਨੇ ਇੱਕ ਦੂਜੇ ਤੋਂ, ਇੱਕ ਥਾਂ ਤੇ ਹੀ ਜੰਮੇ ਨੇ, ਉੱਥੇ ਵੀ ਲੜਾਈਆਂ ਹੋ ਜਾਂਦੀਆਂ ਨੇ, ਉੱਥੇ ਵੀ ਝਗੜੇ ਹੋ ਜਾਂਦੇ ਨੇ, ਭੈਣ ਭਰਾ ਲੜ ਪੈਂਦੇ ਨੇ, ਪਤੀ ਪਤਨੀ ਜਿਹੜੇ ਉੱਥੇ ਪਹਿਲਾਂ ਰਹਿ ਚੁੱਕੇ ਨੇ ਉਹ ਵੀ ਲੜਦੇ ਨੇ। ਪਰ ਜਦੋਂ ਅੱਜ ਦੀਆਂ ਲੜਕੀਆਂ ਵਿਆਹ ਕੇ ਆਉਂਦੀਆਂ ਨੇ ਤਾਂ ਉਹ ਇਹ ਗੱਲਾਂ ਨੂੰ ਸਹਿਣ ਨਹੀਂ ਕਰ ਪਾਉਂਦੀਆਂ ਤੇ ਨਾਲ ਦੀ ਨਾਲ ਤਲਾਕ, ਡਿਵੋਰਸ ਤੇ ਪਹੁੰਚ ਜਾਂਦੀਆਂ ਨੇ, ਰਿਸ਼ਤੇ ਖਤਮ ਹੋ ਜਾਂਦੇ ਨੇ। ਤਾਂ ਅੱਜ ਜਿਹੜੇ ਪਹਿਲਾਂ ਸਮੇਂ ਦੇ ਵਿੱਚ ਵਿਆਹ ਹੁੰਦੇ ਸੀ ਤੇ ਅੱਜ ਦੀਆਂ ਕੁੜੀਆਂ ਦੇ ਵਿਆਹ ਹੋ ਰਹੇ ਨੇ, ਕਿਉਂਕਿ ਅੱਜ ਜੀਵਨ ਦੇ ਅੰਦਰ ਸਹਿਣਸ਼ੀਲਤਾ ਨਹੀਂ ਹੈਗੀ, ਪਿਆਰ ਨਹੀਂ ਹੈਗਾ, ਸਬਰ ਸੰਤੋਖ ਨਹੀਂ ਹੈਗਾ, ਗੱਲ ਨੂੰ ਸਹਿਣ ਕਰਨ ਦਾ ਅੰਦਰ ਧੀਰਜ ਨਹੀਂ ਹੈਗਾ, ਤਾਂ ਰਿਸ਼ਤਿਆਂ ਦੇ ਵਿੱਚ ਦਰਾਰ ਪੈ ਜਾਂਦੀ ਏ ਤੇ ਵਿਆਹ ਕਰਵਾ ਕੇ ਵੀ ਬਹੁਤੀਆਂ ਕੁੜੀਆਂ ਖੁਸ਼ ਨਹੀਂ ਹਨ।
ਉਹਨਾਂ ਦੇ ਜੀਵਨ ਦੇ ਵਿੱਚ ਆਨੰਦ ਨਹੀਂ ਹੈ ਕਿ ਜਿਵੇਂ ਜਿਸ ਤਰ੍ਹਾਂ ਦਾ ਆਨੰਦ ਚਾਹੁੰਦੇ ਸੀ ਕਿ ਇੱਕ ਪਾਰਟਨਰ ਹੋਵੇਗਾ, ਵਧੀਆ ਹੱਸਦੇ ਖੇਡਦੇ ਜੇ ਜਿਵੇਂ ਸੋਸ਼ਲ ਮੀਡੀਆ ਤੇ ਲਾਈਫ ਵੇਖਦੇ ਹਾਂ, ਇਸ ਤਰ੍ਹਾਂ ਦੀ ਲਾਈਫ ਹੋਵੇਗੀ ਤੇ ਬੜੀ ਵਧੀਆ ਜ਼ਿੰਦਗੀ ਚੱਲਦੀ ਹੋਵੇਗੀ। ਨਹੀਂ, ਵਿਆਹ ਦਾ ਅਰਥ ਫਿਰ ਇਹ ਹੁੰਦਾ ਹੈ ਕਿ ਜਿਸ ਮਨੁੱਖ ਦੇ ਨਾਲ ਇੱਕ ਵਾਰੀ ਰਿਸ਼ਤਾ ਜੁੜ ਗਿਆ ਏ, ਜਿਸ ਦੇ ਨਾਲ ਸੰਬੰਧ ਬਣ ਗਿਆ ਏ, ਫਿਰ ਉਹਦੇ ਨਾਲ ਉਹਦੇ ਦੁੱਖ ਸੁੱਖ ਦੇ ਵਿੱਚ ਜ਼ਿੰਦਗੀ ਜਿਉਣੀ ਹੈ, ਭਾਵੇਂ ਉਹ ਕਿਸੇ ਤਰ੍ਹਾਂ ਦਾ ਵੀ ਹੈ। ਕਿਉਂਕਿ ਜੇ ਤੇ ਸਰੀਰ ਦੇ ਨਾਲ, ਸਿਰਫ ਤਨ ਦੇ ਨਾਲ, ਬਾਡੀ ਦੇ ਨਾਲ ਪਿਆਰ ਹੈ, ਕਿ ਸਿਰਫ ਸੈਕਸ ਫਿਜ਼ੀਕਲੀ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਪਿਆਰ ਹੈ, ਫਿਰ ਤੇ ਅੱਜ ਦੀਆਂ ਮੁੰਡੇ ਕੁੜੀਆਂ ਹੋਣ, ਭਾਵੇਂ ਪਹਿਲਾਂ ਦੇ ਕੁੜੀਆਂ ਮੁੰਡੇ ਹੋਣ, ਉਹ ਫਿਰ ਤੇ ਇਨਸਾਨ ਸਿਰਫ ਫਿਜ਼ੀਕਲੀ ਕਿਸੇ ਇਨਸਾਨ ਦੇ ਨਾਲ ਜੁੜਿਆ ਹੋਇਆ ਹੈ, ਉਹਨੂੰ ਰੂਹ ਦਾ ਜਾਂ ਕਿਸੇ ਦੇ ਦੁੱਖਾਂ ਸੁੱਖਾਂ ਦਾ ਜਾਂ ਇੱਕ ਪਤੀ ਪਤਨੀ ਦਾ ਜੋ ਪਵਿੱਤਰ ਰਿਸ਼ਤਾ ਹੁੰਦਾ ਹੈ, ਉਹਨੂੰ ਉਹਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਉਹ ਸਿਰਫ ਆਪਣੀ ਇੱਕ ਨੀਡ ਨੂੰ, ਆਪਣੀ ਸਿਰਫ ਇੱਕ ਜ਼ਰੂਰਤ ਨੂੰ ਵੇਖ ਕੇ ਦੂਜੇ ਨੂੰ ਵਰਤ ਰਿਹਾ ਹੈ, ਦੂਜੇ ਦੇ ਨਾਲ ਰਿਸ਼ਤਾ ਨਿਭਾ ਰਿਹਾ ਹੈ। ਤੇ ਹੁਣ ਇਹਦੇ ਵਿੱਚ ਇਹ ਗੱਲ ਐਡ ਕਰੀਏ, ਜਿਨ੍ਹਾਂ ਨੇ ਰਿਸ਼ਤਾ ਨਿਭਾਉਣਾ ਹੁੰਦਾ ਏ ਉਹ ਨਿਭਾ ਜਾਂਦੇ ਨੇ। ਹਾਂ, ਇੱਥੇ ਇੱਕ ਗੱਲ ਕਹਿ ਦੇਵਾਂ ਕਿ ਜੇ ਕੋਈ ਇਨਸਾਨ ਕਿਸੇ ਅਫੇਅਰ ਦੇ ਵਿੱਚ ਚੱਲ ਰਿਹਾ ਹੈ, ਕਿ ਵਿਆਹ ਉਹਦਾ ਹੋਇਆ ਹੈ, ਸ਼ਾਦੀ ਹੋਈ ਹੈ, ਪਰ ਫਿਰ ਵੀ ਕਿਤੇ ਬਾਹਰ ਉਹਦਾ ਕੋਈ ਸੰਬੰਧ ਹੈ, ਤਾਂ ਉਹ ਟੋਟਲੀ ਰੋਂਗ ਹੈ, ਉਹ ਟੋਟਲੀ ਰੋਂਗ ਹੈ। ਤੇ ਜੇ ਹਾਂ ਅਸੀਂ ਕਿਸੇ ਨਾਲ ਜ਼ਿੰਦਗੀ ਨਹੀਂ ਜਿਉਣਾ ਚਾਹੁੰਦੇ, ਸਾਨੂੰ ਕੋਈ ਲੱਗ ਰਿਹਾ ਹੈ ਕਿ ਇਹ ਪਰਸਨ ਮੇਰੇ ਲਈ ਨਹੀਂ ਬਣਿਆ, ਮੈਂ ਇਹਦੇ ਨਾਲ ਜ਼ਿੰਦਗੀ ਨਹੀਂ ਜਿਉ ਸਕਦਾ ਜਾਂ ਜਿਉ ਸਕਦੀ, ਤਾਂ ਉਹਦੇ ਨਾਲ ਖਤਮ ਕਰ ਲੈਣਾ ਵੀ ਕੋਈ ਮਾੜੀ ਗੱਲ ਨਹੀਂ। ਕਿਉਂਕਿ ਡੇਲੀ ਡੇਲੀ ਮਰਨ ਦੇ ਨਾਲ, ਰੋਜ਼ਾਨਾ ਰੋਜ਼ਾਨਾ ਆਪਣੇ ਆਪ ਨੂੰ ਮਾਰਨ ਦੇ ਨਾਲੋਂ ਤਾਂ ਇੱਕ ਦਿਨ ਖਤਮ ਹੋ ਕੇ ਤੇ ਅਲੱਗ ਜ਼ਿੰਦਗੀ ਸ਼ੁਰੂ ਕਰ ਲੈਣੀ ਚਾਹੀਦੀ ਹੈ। ਪਰ ਇੱਥੇ ਵੀ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਇੱਕ ਥਾਂ ਤੋਂ ਤੇ ਅਸੀਂ ਖਤਮ ਕਰ ਲਵਾਂਗੇ, ਪਰ ਦੂਜੇ ਥਾਂ ਤੇ ਵੀ ਜਾ ਕੇ ਸਾਨੂੰ ਬਿਲਕੁਲ ਪਰਫੈਕਟ ਕੋਈ ਇਨਸਾਨ ਹੀ ਮਿਲ ਜਾਏ, ਬਿਲਕੁਲ ਚੰਗਾ ਹੀ ਮਿਲ ਜਾਏ, ਇਹ ਕਦੇ ਵੀ ਨਹੀਂ ਹੁੰਦਾ। ਕਿਉਂਕਿ ਹਰ ਇਨਸਾਨ ਦੇ ਅੰਦਰ ਕਮੀਆਂ, ਕੁਝ ਨਾ ਕੁਝ ਭੁੱਲਾਂ, ਕੁਝ ਨਾ ਕੁਝ ਇੱਦਾਂ ਦੀਆਂ ਗੱਲਾਂ ਰਹਿਣੀਆਂ ਨੇ ਜਿਹੜੀਆਂ ਸਾਨੂੰ ਪਸੰਦ ਨਹੀਂ ਆਉਣੀਆਂ। ਸਾਨੂੰ ਕਿਸੇ ਦੀਆਂ ਗੱਲਾਂ ਪਸੰਦ ਨਹੀਂ ਆਉਂਦੀਆਂ ਤੇ ਕਿਸੇ ਨੂੰ ਸਾਡੀਆਂ ਗੱਲਾਂ ਪਸੰਦ ਨਹੀਂ ਆਉਂਦੀਆਂ। ਇਹ ਵਖਰੇਵਾਂ ਸਾਰਿਆਂ ਦੇ ਵਿੱਚ ਰਹਿੰਦਾ ਹੈ। ਪੰਜੇ ਉਂਗਲਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ, ਇੱਕੋ ਜਿਹੀਆਂ ਨਹੀਂ ਹੁੰਦੀਆਂ। ਹੁਣ ਮੈਂ ਅਗਲੀ ਗੱਲ ਜਿਹੜੀ ਅੱਜ ਦੀ ਕਰਨੀ ਚਾਹੁੰਦਾ, ਅੱਜ ਦੇ ਮੁੰਡੇ ਕੁੜੀਆਂ ਨੂੰ ਵਿਆਹ ਨਾ ਕਰਵਾਉਣ ਦੇ ਵਿੱਚ ਬੜਾ ਚੰਗਾ ਲੱਗ ਰਿਹਾ ਹੈ। ਪਹਿਲੀ ਗੱਲ ਤੇ ਇਹ ਹੈ ਕਿ ਮੁੰਡੇ ਕੁੜੀਆਂ ਦਾ ਵਿਆਹ ਨਹੀਂ ਹੋ ਰਿਹਾ। ਉਹਦਾ ਰੀਜ਼ਨ ਕੀ ਹੈ? ਕਿਉਂਕਿ ਅੱਜ ਕੱਲ੍ਹ ਵਿਸ਼ਵਾਸ, ਭਰੋਸੇ ਦੀ ਕਮੀ ਹੈ ਤੇ ਦੂਜੇ ਪਾਸੇ ਜਦੋਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਾਂ ਜਿੱਥੇ ਕਿਤੇ ਵੀ ਕੋਈ ਰਹਿ ਰਿਹਾ ਹੈ, ਜ਼ਾਤਾਂ ਪਾਤਾਂ ਦੇ ਆਧਾਰ ਤੇ ਵਿਆਹ ਹੁੰਦੇ ਨੇ। ਹੁਣ ਕਿਉਂਕਿ ਅੱਜ ਦੀ ਜਨਰੇਸ਼ਨ ਨੂੰ, ਹੁਣ ਅਸੀਂ ਅੱਜ ਦੇ ਮੁੰਡੇ ਕੁੜੀਆਂ ਹਾਂ, ਤਾਂ ਪਿਆਰ ਮੁਹੱਬਤ ਆਦਿਕ ਗੱਲਾਂ ਜੀਵਨ ਦੇ ਵਿੱਚ ਵਾਪਰਦੀਆਂ ਨੇ, ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਵਾਪਰਦੀਆਂ ਨੇ। ਇਹ ਗੱਲਾਂ ਨਾਲੇ ਕੋਈ ਨਵੀਆਂ ਨਹੀਂ ਹਨ। ਇਹ ਤੇ ਜਦੋਂ ਰਾਵਣ ਵਰਗੇ ਸਨ, ਜਦੋਂ ਰਾਮ ਭਗਵਾਨ ਸੀ, ਉਦੋਂ ਤੋਂ ਵੀ ਇਹ ਗੱਲਾਂ ਚੱਲਦੀਆਂ ਆ ਰਹੀਆਂ ਨੇ ਤੇ ਚੱਲਦਾ ਹੀ ਰਹਿੰਦਾ ਇਹ ਸਭ ਕੁਝ। ਪਰ ਹੁਣ ਅੱਜ ਦੀ ਪ੍ਰੋਬਲਮ ਕੀ ਆ ਰਹੀ ਹੈ ਮੁੰਡੇ ਕੁੜੀਆਂ ਨੂੰ? ਇੱਕ ਤੇ ਪਹਿਲੀ ਗੱਲ ਵਿਸ਼ਵਾਸ ਨਹੀਂ ਹੈ ਕਿਸੇ ਤੇ ਵੀ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ ਹੋ ਗਿਆ ਹੈ। ਬਹੁਤ ਮੁੰਡੇ ਵੀ ਬਹੁਤ ਤਰ੍ਹਾਂ ਦੇ ਰਿਲੇਸ਼ਨਾਂ ਦੇ ਵਿੱਚ ਹੁੰਦੇ ਨੇ, ਕੁੜੀਆਂ ਵੀ ਬਹੁਤ ਤਰ੍ਹਾਂ ਦੇ ਰਿਲੇਸ਼ਨਾਂ ਦੇ ਵਿੱਚ ਹੁੰਦੀਆਂ ਨੇ। ਤਾਂ ਅੱਜ ਕੌਣ ਬੰਦਾ ਕਿਹਦੇ ਤੇ ਵਿਸ਼ਵਾਸ ਕਰੇ? ਕਿਉਂਕਿ ਕਿਸੇ ਨੂੰ ਪਹਿਲਾਂ ਆਪਾਂ ਕਿਸੇ ਦਾ ਬੈਕਗਰਾਉਂਡ ਨਹੀਂ ਜਾਣਦੇ, ਉਹਨੇ ਕਿਵੇਂ ਜ਼ਿੰਦਗੀ ਬਤੀਤ ਕੀਤੀ ਹੈ, ਕਿਵੇਂ ਰਿਹਾ ਹੈ, ਕਿ ਬਾਅਦ ਵਿੱਚ ਵੀ ਉਹ ਬਦਲ ਜਾਏਗਾ। ਪਹਿਲਾਂ ਚਲੋ ਆਪਾਂ ਭੁਲਾ ਵੀ ਦਈਏ ਕਿ ਉਹਦੀ ਜ਼ਿੰਦਗੀ ਕਿਹੋ ਵੀ ਤਰ੍ਹਾਂ ਦੀ ਰਹੀ ਹੋਈ ਹੋਵੇ, ਕਿ ਵਿਆਹ ਤੋਂ ਬਾਅਦ ਉਹ ਬਿਲਕੁਲ ਬਲੀਵ ਕਰੇਗਾ, ਕੀ ਲੋਇਲ ਰਹੇਗਾ, ਕੀ ਉਹ ਧੋਖਾ ਤੇ ਨਹੀਂ ਦੇਗਾ, ਚੀਟਿੰਗ ਤੇ ਨਹੀਂ ਕਰੇਗਾ ਆਪਣੇ ਰਿਲੇਸ਼ਨ ਦੇ ਵਿੱਚ, ਕੀ ਆਪਣੇ ਫਰੈਂਡ, ਆਪਣੇ ਦੋਸਤ ਜਿਹੜੇ ਪਹਿਲਾਂ ਉਹਦੇ ਜੀਵਨ ਦੇ ਵਿੱਚ ਰਹੇ ਨੇ ਕੁੜੀ ਜਾਂ ਮੁੰਡੇ ਦੇ, ਕੀ ਉਹ ਸਾਰਿਆਂ ਨੂੰ ਭੁੱਲ ਕੇ ਇੱਕ ਨਵੀਂ ਸ਼ੁਰੂਆਤ ਕਰੇਗਾ ਜੋ ਉਹਦੇ ਜੀਵਨ ਦੇ ਵਿੱਚ ਹੁਣ ਆ ਰਿਹਾ ਹੈ? ਜਦੋਂ ਇਹ ਸਾਰੀਆਂ ਗੱਲਾਂ ਅੱਜ ਦੇ ਮਾਹੌਲ ਦੇ ਵਿੱਚ ਮੁੰਡੇ ਕੁੜੀਆਂ ਵੇਖਦੇ ਨੇ, ਤਾਂ ਅੱਜ ਕਿਸੇ ਦਾ ਵੀ ਵਿਆਹ ਕਰਵਾਉਣ ਨੂੰ ਜਾਂ ਮੈਰਿਜ ਕਰਵਾਉਣ ਨੂੰ ਮਨ ਨਹੀਂ ਕਰਦਾ ਤੇ ਉਹ ਸਿੰਗਲ ਰਹਿਣਾ ਪਸੰਦ ਕਰ ਰਹੇ ਨੇ। ਹੁਣ ਵੱਡਾ ਕਾਰਨ ਅੱਜ ਕੋਈ ਇਹ ਨਹੀਂ ਹੈ ਕਿ ਅਮੀਰ ਗਰੀਬ ਦੇ ਕੋਈ ਕਾਰਨ ਨੇ ਵਿਆਹ ਤਿਆਂ ਨਹੀਂ ਹੋ ਰਹੇ। ਵਿਆਹ ਹੋ ਨਹੀਂ ਰਹੇ ਕਿਉਂਕਿ ਬਲੀਵ ਸਿਸਟਮ ਬਹੁਤ ਵੱਡਾ ਮੈਟਰ ਬਣ ਗਿਆ ਹੈ ਅੱਜ ਕੱਲ੍ਹ। ਅੱਜ ਕੱਲ੍ਹ ਵਿਸ਼ਵਾਸ ਦੀ ਕਮੀ ਹੈ। ਅੱਜ ਕੱਲ੍ਹ ਇਹ ਲੱਗਦਾ ਹੀ ਨਹੀਂ ਹੈ ਕਿ ਜਿਹਦੇ ਨਾਲ ਮੈਂ ਵਿਆਹ ਕਰਵਾ ਰਿਹਾ ਇਹ ਲੋਇਲ ਹੋਵੇਗੀ ਜਾਂ ਹੋਵੇਗਾ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ ਕ੍ਰੀਏਟ ਹੋ ਚੁੱਕਿਆ ਹੈ। ਦੂਜੀ ਗੱਲ, ਸੋਸ਼ਲ ਮੀਡੀਆ ਤੇ ਬਹੁਤ ਤਰ੍ਹਾਂ ਦਾ ਕੁਝ ਅਸੀਂ ਐਸਾ ਵੇਖਦੇ ਹਾਂ ਜਿਹੜਾ ਸਾਨੂੰ ਐਕਸੈਪਟ ਨਹੀਂ ਹੋ ਰਿਹਾ, ਕਿਉਂਕਿ ਕੁੜੀਆਂ ਨੂੰ ਜਿਵੇਂ ਇੱਕ ਆਜ਼ਾਦੀ ਮਿਲੀ ਹੈ, ਮੈਂ ਇੱਥੇ ਊਚ ਨੀਚ ਜਾਂ ਵਖਰੇਵੇਂ ਦੀ ਗੱਲ ਨਹੀਂ ਕਰ ਰਿਹਾ, ਪਰ ਜਦੋਂ ਕੁੜੀਆਂ ਨੂੰ ਆਜ਼ਾਦੀ ਮਿਲਦੀ ਤਾਂ ਉਹ ਆਜ਼ਾਦੀ ਨੂੰ ਬਹੁਤ ਹਾਈ ਲੈਵਲ ਤੇ ਜਾ ਕੇ ਮੰਨਣਾ ਸ਼ੁਰੂ ਕਰ ਦਿੰਦੀਆਂ ਨੇ, ਜਿਹਦੇ ਨਾਲ ਇੱਕ ਕਲਚਰ, ਸਾਡਾ ਬੈਕਗਰਾਉਂਡ, ਅਸੀਂ ਕਿਸ ਤਰ੍ਹਾਂ ਦੇ ਲੋਕਾਂ ਦੇ ਨਾਲ ਸੰਬੰਧਿਤ ਰੱਖਦੇ ਹਾਂ, ਉਹ ਗੱਲਾਂ ਵੀ ਕੁਝ ਮੈਟਰ ਕਰਦੀਆਂ ਨੇ। ਤਾਂ ਉਹ ਗੱਲਾਂ ਸਾਰੀਆਂ ਨੂੰ ਭੁਲਾਉਂਦੇ ਹੋਏ ਜਦੋਂ ਅੱਜ ਦੇ ਨੌਜਵਾਨ ਇਹ ਗੱਲਾਂ ਵੇਖਦੇ ਨੇ, ਤਾਂ ਉਹ ਕਿਤੇ ਵੀ ਉਹਨਾਂ ਨੂੰ ਉਹ ਉੱਦਾਂ ਦਾ ਪਿਆਰ, ਉੱਦਾਂ ਦੀ ਮੁਹੱਬਤ ਨਹੀਂ ਮਿਲਦੀ ਜਿੱਦਾਂ ਦੀ ਇੱਕ ਨੌਜਵਾਨ ਜਾਂ ਲੜਕੀ ਜਾਂ ਕੋਈ ਵੀ ਸੋਚਦਾ ਹੈ, ਤਾਂ ਫਿਰ ਉਹ ਵਿਆਹ ਤੋਂ ਬਿਨਾਂ ਇਕੱਲੇ ਹੀ ਰਹਿਣਾ ਆਪਣੇ ਆਪ ਨੂੰ ਪਸੰਦ ਕਰਦੇ ਨੇ। ਹੁਣ ਇਹ ਕਾਰਨ ਨੇ ਕਿ ਅੱਜ ਜੇ ਵਿਆਹ ਨਹੀਂ ਹੋ ਰਹੇ ਤਾਂ ਉਹਦਾ ਵੱਡਾ ਕਾਰਨ ਹੈ ਲੜਕੀਆਂ ਦੀਆਂ ਵੀ ਡਿਮਾਂਡਾਂ ਬਹੁਤ ਵੱਧ ਗਈਆਂ ਨੇ। ਪਹਿਲੀ ਗੱਲ ਤੇ ਇਹ ਕਿ ਜੇ ਕੋਈ ਮੰਨ ਲਓ ਕੈਨੇਡਾ, ਅਮਰੀਕਾ ਕਿਤੇ ਵੀ ਗਿਆ ਹੈ, ਭਾਵੇਂ ਉਹ ਇੰਡੀਆ ਦੇ ਵਿੱਚ ਹੋਵੇ, ਹਰ ਇਨਸਾਨ ਇਹੀ ਚਾਹੁੰਦਾ ਹੈ ਕਿ ਮੈਨੂੰ ਸੈਟਲ ਫੈਮਿਲੀ ਮਿਲੇ, ਸੈੱਟ ਪਰਿਵਾਰ ਮਿਲੇ, ਮੁੰਡਾ ਵਧੀਆ ਕਮਾਉਂਦਾ ਹੋਵੇ, ਉਹਦੇ ਘਰ ਦੇ ਵਿੱਚ ਸਾਰਾ ਕੁਝ ਹੋਵੇ, ਕੋਈ ਕਮੀ ਨਾ ਹੋਵੇ, ਕਿਉਂਕਿ ਦੁੱਖਾਂ ਸੁੱਖਾਂ ਨੂੰ ਕੋਈ ਨਹੀਂ ਭੋਗਣਾ ਚਾਹੁੰਦਾ, ਗਰੀਬੀ ਵਿੱਚ ਜ਼ਿੰਦਗੀ ਕੋਈ ਨਹੀਂ ਜਿਉਣਾ ਚਾਹੁੰਦਾ। ਪਰ ਜੇ ਗੁਰਬਾਣੀ ਦੇ ਸਿਧਾਂਤ ਦੇ ਅਨੁਸਾਰ ਅਸੀਂ ਇਸ ਗੱਲ ਨੂੰ ਸਮਝੀਏ ਕਿ ਗੁਰੂ ਸਾਹਿਬਾਨ ਨੇ ਜਦੋਂ ਵਿਆਹ ਕੀਤੇ ਨੇ ਤਾਂ ਬਿਨਾਂ ਜ਼ਾਤਾਂ ਪਾਤਾਂ ਵੇਖੇ, ਬਿਨਾਂ ਅਮੀਰ ਗਰੀਬ ਵੇਖੇ, ਬਿਨਾਂ ਗੋਰਾ ਕਾਲਾ ਵੇਖੇ ਵਿਆਹ ਕੀਤੇ ਨੇ। ਪਰ ਅੱਜ ਕੱਲ੍ਹ ਕੀ ਹੋ ਰਿਹਾ ਹੈ, ਅਸੀਂ ਇੱਕ ਹੀ ਲੜੀ ਦੇ ਵਿੱਚ ਚੱਲ ਰਹੇ ਹਾਂ ਕਿ ਆਪਣੀ ਜਾਤੀ ਦੇ ਵਿੱਚ ਵਿਆਹ ਕਰਨਾ ਹੈ, ਅਮੀਰਾਂ ਦੇ ਨਾਲ ਅਮੀਰਾਂ ਦੇ ਵਿਆਹ ਹੋਣੇ ਚਾਹੀਦੇ ਨੇ, ਗਰੀਬ ਨੂੰ ਕੋਈ ਨਹੀਂ ਪੁੱਛਦਾ। ਇਹਦੇ ਨਾਲ ਨਾ ਤੇ ਊਚ ਨੀਚ ਦਾ ਵਖਰੇਵਾਂ ਖਤਮ ਹੋ ਰਿਹਾ, ਨਾ ਅਮੀਰੀ ਗਰੀਬੀ ਖਤਮ ਹੋ ਰਹੀ ਹੈ, ਕਿਉਂਕਿ ਅਸੀਂ ਇੱਕ ਲੜੀ ਦੇ ਵਿੱਚ ਇੱਕ ਤਾਰ ਤੇ ਹੀ ਚੱਲ ਰਹੇ ਹਾਂ, ਅਸੀਂ ਬਰਾਬਰਤਾ ਨੂੰ ਲੈ ਕੇ ਨਹੀਂ ਚੱਲ ਰਹੇ ਹਾਂ। ਤੇ ਦੂਜੀ ਗੱਲ, ਜਿਹੜੇ ਰਿਸ਼ਤੇ ਬਣ ਰਹੇ ਨੇ ਉਹ ਸਿਰਫ ਝੂਠ ਦੇ ਆਧਾਰ ਤੇ ਬਣ ਰਹੇ ਨੇ, ਤਾਂ ਵੀ ਰਿਸ਼ਤਿਆਂ ਦੇ ਵਿੱਚ ਡਿਵੋਰਸ ਹੋਣੇ ਵੱਡੇ ਕਾਰਨ ਨੇ ਕਿ ਵੱਡਾ ਘਰ ਵੇਖ ਲਿਆ, ਵੱਡੀ ਕੋਠੀ ਵੇਖ ਲਈ, ਮਹਿੰਗਾ ਸੂਟ ਬੂਟ ਵੇਖ ਲਿਆ, ਕਿੰਨੀ ਇਨਕਮ ਹੈ ਇਹ ਵੇਖ ਲਿਆ, ਕਿੰਨੀ ਜ਼ਮੀਨ ਹੈ, ਕਿੰਨੀ ਪ੍ਰਾਪਰਟੀ ਹੈ ਇਹ ਵੇਖ ਲਿਆ, ਪਰ ਕਿਸੇ ਦਾ ਜੀਵਨ ਅੱਜ ਕੱਲ੍ਹ ਨਹੀਂ ਵੇਖਿਆ ਜਾਂਦਾ, ਜੋ ਅਸਲ ਸੱਚਾਈ ਹੈ। ਕਿਸੇ ਦਾ ਜੀਵਨ ਕੋਈ ਮੈਟਰ ਨਹੀਂ ਕਰਦਾ। ਤਾਂ ਕਰਕੇ ਰਿਸ਼ਤੇ ਫਿਰ ਜਿਸ ਤਰ੍ਹਾਂ ਦੇ ਰਿਸ਼ਤੇ ਬਣਦੇ ਨੇ, ਅੱਗਿਓਂ ਫਿਰ ਉਹ ਵੀ ਉਸ ਤਰ੍ਹਾਂ ਦੇ ਹੁੰਦੇ ਨੇ, ਝੂਠ ਦੇ ਆਧਾਰ ਤੇ ਰਿਸ਼ਤੇ ਬਣਦੇ ਨੇ ਤੇ ਐਸੇ ਰਿਸ਼ਤਿਆਂ ਨੂੰ ਟੁੱਟਣ ਵਿੱਚ ਵੀ ਟਾਈਮ ਨਹੀਂ ਲੱਗਦਾ ਹੈ। ਤਾਂ ਕਰਕੇ ਪਹਿਲਾਂ ਵਾਲੇ ਰਿਸ਼ਤਿਆਂ ਤੇ ਅੱਜ ਦੇ ਰਿਸ਼ਤਿਆਂ ਦੇ ਵਿੱਚ ਇਹ ਡਿਫਰੈਂਸ ਹੈ। ਵਿਸ਼ਵਾਸ ਦੀ ਕਮੀ ਬਣ ਰਹੀ ਹੈ, ਝੂਠ ਦੇ ਆਧਾਰ ਤੇ ਰਿਸ਼ਤੇ ਬਣ ਰਹੇ ਨੇ, ਤਾਂ ਡਿਵੋਰਸ ਹੋ ਰਹੇ।